ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਚੈਨਲ India Crime News ਦੇ ਨਾਲ। ਚੈਨਲ India Crime News ਤੇ ਆਪ ਜੀ ਦਾ ਸਵਾਗਤ ਕਰਦੇ ਹਾਂ। ਖਬਰ ਸ਼ਹਿਰ ਅੰਮ੍ਰਿਤਸਰ ਤੋਂ ਹੈ, ਗੁਰਾਂ ਦੀ ਨਗਰੀ ਤੋਂ। ਜਿਸ ਤਰ੍ਹਾਂ ਕਿ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅੰਮ੍ਰਿਤਸਰ ਗੁਰਾਂ ਦੀ ਨਗਰੀ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਮਨਾਇਆ ਗਿਆ, ਅਟੂਟ ਲੰਗਰ ਲਗਾਏ ਗਏ। ਆਓ ਗੱਲਬਾਤ ਕਰਦੇ ਹਾਂ, ਸਿੱਖ ਭਰਾ ਸਾਡੇ ਨਾਲ ਮੌਜੂਦ ਹਨ। ਕੀ ਕੁਝ ਕਹਿਣਾ ਹੈ ਸਿੱਖ ਭਰਾਵਾਂ ਦਾ ਨੌਜਵਾਨਾਂ ਦੀ ਅੱਜ ਕੱਲ੍ਹ ਦੀ ਪੀੜ੍ਹੀ ਨੂੰ? ਆਓ ਸੁਣਦੇ ਹਾਂ ਇਹਨਾਂ ਦੀ ਜ਼ਬਾਨੀ, ਅੱਜ ਕੀ ਸੁਨੇਹਾ ਦਿੱਤਾ ਸਿੱਖ ਭਰਾਵਾਂ ਨੇ ਨੌਜਵਾਨਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਤੇ। ਗੱਲਬਾਤ ਕਰਦੇ ਹਾਂ, ਕੀ ਕੁਝ ਕਹਿਣਾ ਹੈ।
ਪ੍ਰਸ਼ਾਦਾ ਚੱਲ ਰਿਹਾ ਵਾ। ਇਸ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਬੜੇ ਸ਼ਰਧਾ ਤੇ ਧੂਮਧਾਮ ਨਾਲ ਸੰਗਤਾਂ ਦੂਰੋਂ ਨੇੜਿਓਂ, ਬਾਹਰੋਂ, ਫੋਰਨ ਦੇ ਵਿੱਚੋਂ ਮਾਇਆ ਨਾਲ ਵੀ, ਧਨ ਨਾਲ ਵੀ ਸੇਵਾ ਕਰ ਰਹੀਆਂ ਨੇ।
ਦੇਖਦੇ ਰਹੋ ਚੈਨਲ India Crime News ਤੋਂ। ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਕੈਮਰਾਮੈਨ ਨਿਰਮਲ ਸਿੰਘ ਦੀ ਖਾਸੀ ਰਿਪੋਰਟ। ਮਿਲਦੇ ਹਾਂ ਜੀ ਅਗਲੀ ਖਬਰ ਦੇ ਨਾਲ। ਧੰਨਵਾਦ।
ਮੈਂ ਇਹੋ ਕਹਿਣਾ ਕਿ ਸੰਗਤਾਂ, ਇਹ ਬਾਬੇ ਦਾ ਜਿਹੜਾ ਇਤਿਹਾਸ ਹੈ ਨਾ, ਬਹੁਤ ਹੀ ਮਹੱਤਵਪੂਰਨ ਆ। ਨਾ ਹੀ ਕਿਸੇ ਦਾ ਹੋਇਆ ਤੇ ਨਾ ਹੀ ਹੋਣਾਗਾ। ਇਹਨਾਂ ਨੂੰ ਸੀਸ ਤਲੀ ਤੇ ਧਰ ਕੇ ਜਿਹੜੀ ਸ਼ਹੀਦੀ ਪ੍ਰਾਪਤ ਕੀਤੀ ਇਹਨਾਂ ਨੇ, ਆਪਣਾ ਮਸਤਕ ਜਿਹੜਾ ਦਰਬਾਰ ਸਾਹਿਬ ਭੇਟਾ ਕੀਤਾ ਨਾ ਜੰਗ ਕਰਦਿਆਂ, ਇਹਨਾਂ ਅਦਭੁਤ ਸ਼ਹੀਦੀ ਆ। ਮੇਰੇ ਕੋਲ ਬਿਆਨ ਨਹੀਂ ਹੋ ਸਕਦਾ, ਮੈਂ ਬਿਆਨ ਨਹੀਂ ਕਰ ਸਕਦਾ। ਇਹ ਸਥਾਨ ਬਹੁਤ ਹੀ ਪਵਿੱਤਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਸੁਣਿਆ ਵਾ ਕਿ ਹਰ ਕੋਈ ਮਨੋਕਾਮਨਾ ਲੈ ਕੇ ਆਉਂਦਾ ਵਾ ਤੇ ਹਰ ਮਨੋਕਾਮਨਾ ਭਾਵਨਾ ਪੂਰੀ ਹੁੰਦੀ ਹੈ।
ਵਾਹਿਗੁਰੂ ਜੀ, ਜਿਹੜਾ ਸ਼ਰਧਾ ਨਾਲ ਭਾਵੇਂ ਇੱਥੋਂ ਹੀ ਮੰਗ ਲਏ ਤੇ ਭਾਵੇਂ ਘਰ ਬੈਠਾ ਵੀ ਮੰਗ ਲਏ, ਉਹਦੀ ਵੀ ਪੂਰੀ ਹੁੰਦੀ ਮਨੋਕਾਮਨਾ। ਇੱਥੇ ਚੁਪਹਿਰੇ ਚੱਲਦੇ ਆ ਐਤਵਾਰ ਦੇ ਐਤਵਾਰ, ਇੱਥੇ ਵੀ ਚੱਲਦੇ ਆ ਤੇ ਆਪਣੇ ਬਾਬੇ 900 ਦੇ ਵੀ ਚੱਲਦੇ, ਟਾਹਲਾ ਸਾਹਿਬ ਵੀ ਚੱਲਦੇ ਆ ਤੇ ਬਾਬਾ ਬੁੱਢਾ ਤਰਨਤਾਰਨ ਬੀੜ ਸਾਹਿਬ ਆ ਗੁਰਦੁਆਰਾ, ਉੱਥੇ ਵੀ ਚੱਲਦੇ ਪਹਿਰੇ। ਤੇ ਸੰਗਤਾਂ ਬੜੀ ਬੜੀ ਦੂਰੋਂ ਪਹਿਰਾ ਕੱਟਣ ਵੀ ਆਉਂਦੀਆਂ, ਚੁਪਹਿਰਾ ਕੱਟਣ ਵੀ ਆਉਂਦੀਆਂ।
ਕਿ ਬੜੇ ਮਤਲਬ ਕਿ ਲੰਗਰ ਲਗਾਏ ਗਏ ਨੇ, ਜਿੱਦਾਂ ਲੋਕੀ ਵਿਆਹਾਂ ਸ਼ਾਦੀਆਂ ਵਿੱਚ ਕੰਮ ਕਰ ਰਹੇ ਨੇ, ਮਤਲਬ ਕਿ ਵਿਆਹਾਂ ਸ਼ਾਦੀਆਂ ਵਾਲਾ ਪ੍ਰੋਗਰਾਮ ਹੋ ਰਿਹਾ ਹੈ।
ਦੇਖੋ ਜੀ, ਇਹ ਬਾਬਾ ਦੀਪ ਸਿੰਘ ਜੀ ਦਾ ਇੱਕ ਜਨਮ ਦਿਹਾੜਾ ਤੇ ਬਾਕੀ ਉਹ ਹੈਗੇ ਤੇ ਸ਼ਹੀਦ ਨੇ, ਪਰ ਸਾਰਿਆਂ ਦੇ ਦਿਲਾਂ 'ਚ ਹੈਗੇ ਨੇ। ਜਿੰਨੀ ਦੇਰ ਜਗਤ ਹੈਗਾ, ਉਹ ਹਮੇਸ਼ਾ ਦਿਲਾਂ 'ਚ ਵਸਦੇ ਰਹਿਣਗੇ ਔਰ ਜਦੋਂ ਜੋ ਜੋ ਦਿਹਾੜਾ ਆਏਗਾ, ਇਹ ਤੋਂ ਵੱਧ ਖੁਸ਼ੀ 'ਚ ਮਨਾਇਆ ਜਾਏਗਾ। ਬਾਕੀ ਨੌਜਵਾਨ ਸਭਾ ਨੂੰ ਇਹ ਗੱਲ ਕਹਿ ਰਹੇ ਹਾਂ, ਕਹਿੰਦੇ ਹਾਂ ਕਿ ਬਾਬਾ ਦੀਪ ਸਿੰਘ ਜੀ ਸ਼ਹੀਦੀ ਦਿਹਾੜੇ ਦੇ ਜਾਂ ਜਨਮ ਦਿਹਾੜੇ ਦੇ ਉੱਤੇ ਇਹਨਾਂ ਕੋਲ ਸੇਧ ਲਿਆ ਜਾਵੇ। ਜਿਹੜੀ ਆਪਾਂ ਦਾੜ੍ਹੀ ਕੱਟ ਰਹੇ ਹਾਂ ਜਾਂ ਆਪਾਂ ਬੇਅਦਬੀਆਂ ਕਰ ਰਹੇ ਹਾਂ, ਉਹਨਾਂ ਨੂੰ ਨਾ ਕੀਤਾ ਜਾਵੇ ਔਰ ਉਹ ਜਿਹੜੀ ਬਾਣੀ ਦੇ ਉੱਤੇ ਤੁਰਿਆ ਜਾਵੇ। ਜਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੇ ਬਾਣੀ ਦੇ ਉੱਤੋਂ ਚੱਲ ਕੇ ਆਪਣਾ ਸੀਸ ਕਟਾ ਦਿੱਤਾ ਸੀ, ਨੌਜਵਾਨ ਨੂੰ ਵੀ ਇਹ ਚਾਹੀਦਾ ਕਿ ਆਪਣੇ ਆਹ ਜਿਹੜੀ ਉਹਨਾਂ ਨੇ ਸੀਸ ਕਟਾਇਆ, ਤੁਸੀਂ ਦਾੜ੍ਹੀਆਂ ਨਾ ਕਟਾਓ। ਸਿੱਖੀ ਸਰੂਪ ਵਿੱਚ ਆ ਜਾਓ, ਬਹੁਤ ਵਧੀਆ ਰਵਾਂਗੇ। ਸਿੱਖ ਜਿਹੜਾ ਬੰਦਾ ਜੇ ਜੋ ਜਿਹੜਾ ਸਿੱਖ ਹੈ, ਉਹ ਆਲ ਵਰਲਡ ਦੇ ਵਿੱਚ ਮਸ਼ਹੂਰ ਹੈ। ਇਹ ਕੁਰਬਾਨੀਆਂ ਕਰਕੇ ਮਸ਼ਹੂਰ ਹੋਇਆ, ਉਸ ਤਰ੍ਹਾਂ ਮਸ਼ਹੂਰ ਨਹੀਂ ਹੋਇਆ।
ਤੇ ਇਹ ਲੰਗਰ ਕਿਸ ਚੀਜ਼ ਦਾ ਲੰਗਰ ਲਗਾਇਆ ਗਿਆ ਹੈ?
ਇਹ ਦੇਖੋ ਜੀ, ਇਹ ਤੇ ਇੱਕ ਟਿੱਕੀਆਂ ਦਾ ਲੰਗਰ, ਬਾਕੀ ਕਿਸ ਚੀਜ਼ ਦਾ ਲੰਗਰ ਤੇ ਅਸੀਂ ਇਹ ਕਹਿ ਨਹੀਂ ਸਕਦੇ, ਕਿਉਂਕਿ ਬਾਬਾ ਦੀਪ ਸਿੰਘ ਜੀ ਦਾ ਮਹਾਰਾਜ ਪ੍ਰਸ਼ਾਦਾ ਹੀ ਹੈ, ਪ੍ਰਸ਼ਾਦ ਹੈ। ਬਾਕੀ ਜੋ ਉਪਰਾਲਾ ਇਹਨਾਂ ਵੱਲੋਂ ਸਾਡੀ ਸੰਗਤ ਵੱਲੋਂ ਕੀਤਾ ਗਿਆ, ਕੜਾਹ ਪ੍ਰਸ਼ਾਦ ਆ, ਬਰਫੀ ਆ, ਬਾਕੀ ਚਾਂਪਾਂ ਲਾਈਆਂ ਨੇ ਤੇ ਆ ਬਾਕੀ ਆਲੂ ਦੀਆਂ ਟਿੱਕੀਆਂ ਲਗਾਈਆਂ ਗਈਆਂ। ਬਾਕੀ ਆ ਸਾਡੇ ਪ੍ਰਧਾਨ ਸਾਹਿਬ, ਇਹਨਾਂ ਨੂੰ ਤੁਸੀਂ ਸਾਰਾ ਜੋ ਵੀ ਵੇਰਵਾ ਇਹ ਦੇਣਗੇ ਜੀ। ਆ ਲਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਸ਼ਹੀਦੀ ਦਾ ਜਨਮ ਦਿਨ ਹੈ। ਉਸ ਜਨਮ ਦਿਨ ਦੀ ਖੁਸ਼ੀ ਵਿੱਚ ਸਾਰੀਆਂ ਸੰਗਤਾਂ ਵੱਲੋਂ ਹਰ ਜਗ੍ਹਾ, ਹਰ ਪਿੰਡ, ਹਰ ਸ਼ਹਿਰ ਵਿੱਚ ਲੰਗਰ ਲਗਾਏ ਜਾ ਰਹੇ ਹਨ। ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਇਹ ਸਾਰਾ ਲੰਗਰ ਲੱਗ ਰਿਹਾ ਹੈ। ਬਾਬਾ ਦੀਪ ਸਿੰਘ ਜੀ ਉਹ ਮਹਾਨ ਸ਼ਖਸੀਅਤ ਸਨ ਜਿਨ੍ਹਾਂ ਨੇ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀ ਕੁਰਬਾਨੀ ਦਿੱਤੀ ਅਤੇ ਯੁੱਧ ਵਿੱਚ ਸ਼ੀਸ਼ ਕੱਟਣ ਤੋਂ ਬਾਅਦ ਵੀ ਮੁਸਲਮਾਨਾਂ ਨੂੰ, ਮੁਗਲਾਂ ਨੂੰ ਭਜਾਇਆ। ਅੱਜ ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਆਪਾਂ ਸਾਰੇ ਇਕੱਤਰ ਹੋਏ ਹਾਂ। ਸੰਗਤਾਂ ਸਹਿਯੋਗ ਦੇ ਰਹੀਆਂ ਨੇ, ਲੰਗਰ ਛਕਣ ਵਾਸਤੇ ਸਹਿਯੋਗ ਦੇ ਰਹੀਆਂ ਨੇ, ਉਹ ਬਕਾਇਦਾ ਲਾਈਨ ਦੇ ਵਿੱਚ ਆ ਰਹੀਆਂ ਨੇ। ਉਹ ਸੇਵਾਦਾਰ ਪੂਰੀ ਸੇਵਾ ਕਰ ਰਹੇ ਨੇ, ਬੜੇ ਨਿਸ਼ਕਾਮ ਸੇਵਾ ਨਾਲ ਕਰ ਰਹੇ ਨੇ, ਬੜੇ ਪ੍ਰੇਮ ਭਾਵਨਾ ਨਾਲ ਸੇਵਾ ਕਰ ਰਹੇ ਨੇ। ਵਾਹਿਗੁਰੂ ਇਹਨਾਂ ਸਾਰਿਆਂ ਨੂੰ ਸੁਮੱਤ ਬਖਸ਼ੇ। ਆਪਾਂ ਸਿੱਖੀ ਨਾਲ ਜੁੜੀਏ। ਸਿੱਖ ਇਤਿਹਾਸ ਸਾਡਾ ਬਹੁਤ ਪੁਰਾਣਾ ਹੈ। ਉਹ ਸਿੱਖਾਂ ਤੋਂ ਲੋਕਾਂ ਨੇ ਸੇਧ ਲੈ ਕੇ ਦੂਜੇ ਧਰਮ ਅਪਣਾਏ ਅਤੇ ਉਹ ਦੂਜੇ ਧਰਮਾਂ ਨੂੰ ਵੀ ਸਿੱਖ ਧਰਮ ਤੋਂ ਥੱਲੇ ਹੀ ਸਮਝਦੇ ਹਨ, ਕਿਉਂਕਿ ਸਿੱਖ ਗੁਰੂ ਨੇ ਜੋ ਸਾਨੂੰ ਉਪਦੇਸ਼ ਦਿੱਤੇ, ਦੁਨੀਆ ਭਰ ਵਿੱਚ ਹਰ ਜਗ੍ਹਾ ਸਿੱਖ ਪਹੁੰਚ ਚੁੱਕੇ ਨੇ। ਸਿੱਖਾਂ ਦੀ ਹਰ ਜਗ੍ਹਾ ਯੂਨਿਟੀ ਹੈ। ਕੈਨੇਡਾ ਵਿੱਚ, USA ਵਿੱਚ, ਹੋਰ ਲੰਡਨ ਵਿੱਚ, ਹਰ ਜਗ੍ਹਾ ਸਿੱਖਾਂ ਨੇ ਆਪਣਾ ਮੁਕਾਮ ਬਣਾਇਆ। ਆਪਣੀ ਸੇਵਾ ਦੇ ਨਾਲ ਉਹ ਅੱਗੇ ਵਧੇ, ਪ੍ਰਧਾਨ ਮੰਤਰੀ ਤੱਕ ਬਣੇ ਔਰ ਗ੍ਰਹਿ ਮੰਤਰੀ ਤੱਕ ਬਣੇ। ਉਹ ਸਿੱਖਾਂ ਨੂੰ ਜਿਹੜੀ ਸੇਧ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੱਲੋਂ ਮਿਲੀ। ਧੰਨ ਧੰਨ ਬਾਬਾ ਦੀਪ ਸਿੰਘ ਦਾ ਅਸੀਂ ਦਿਲੋਂ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਪਾਸੇ ਲਾਇਆ, ਸਿੱਖ ਧਰਮ ਨੂੰ ਬਚਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਲੰਗਰ ਕਿਹੜੀ ਖੁਸ਼ੀ 'ਚ ਲਗਾਇਆ ਗਿਆ ਹੈ?
ਇਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਜਨਮ ਦਿਨ ਦੇ ਦਿਹਾੜੇ ਤੇ ਲਾਇਆ ਗਿਆ ਜੀ।
ਤੇ ਇਹ ਮਤਲਬ ਕਿ ਕਿਸ ਚੀਜ਼ ਦਾ ਲੰਗਰ ਲਗਾਇਆ ਗਿਆ ਆਪਣੇ ਵੱਲੋਂ?
ਇਹ ਦਹੀਂ ਭੱਲੇ, ਮਕਰੋਨੀ, ਟਿੱਕੀਆਂ, ਹੋਰ ਸਮਾਨ, ਚਿਪਸ, ਲੱਡੂ ਦਾ ਪ੍ਰਸ਼ਾਦ ਵਰਤਾਇਆ ਰਿਹਾ, ਸੰਗਤਾਂ ਨੂੰ ਵਰਤਾਇਆ ਜਾ ਰਿਹਾ ਜੀ।
ਇਹ ਹਰ ਸਾਲ ਦੀ ਤਰ੍ਹਾਂ ਲਗਾਇਆ ਜਾ ਰਿਹਾ?
ਹਾਂਜੀ, ਸਾਡਾ ਸਾਰਾ ਮੁਕਤਸਰ ਤੋਂ ਰਾਜੂ ਭਾਟੀਆ ਜੀ ਆਏ, ਅਸੀਂ 3-4 ਸਾਲ ਤੋਂ ਲਗਾਤਾਰ ਲਗਾ ਰਹੇ ਹਾਂ ਜੀ।
ਤੇ ਕੀ ਨਾਮ ਹੈ ਆਪਣਾ?
ਮੇਰਾ ਨਾਮ ਇੰਦਰਜੀਤ ਸ਼ਰਮਾ ਜੀ।
ਤੇ ਆਪਣੀ ਕਿਹੜੀ ਸੰਸਥਾ ਕੋਈ?
ਨਹੀਂ ਜੀ, ਮੈਂ ਮੁਲਾਜ਼ਮ ਹਾਂ ਗਵਰਨਮੈਂਟ ਭਲਾਈ।
ਧੰਨ ਧੰਨ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਦੇ।
ਧੰਨ ਧੰਨ ਬਾਬਾ ਦੀਪ ਸਿੰਘ ਸੁਸਾਇਟੀ, ਮੁਕਤਸਰ, ਸ੍ਰੀ ਮੁਕਤਸਰ ਸਾਹਿਬ।
ਦੀਪ ਸਿੰਘ ਸੇਵਾ ਸੁਸਾਇਟੀ, ਸ਼੍ਰੀ ਮੁਕਤਸਰ ਸਾਹਿਬ ਤੋਂ ਜੀ।
ਸੋਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ।
India Crime News, जुल्म के खिलाफ जंग। आप देख रहे हैं India Crime News.